ਪੱਕ ਕੇ ਤਿਆਰ ਹੋਏ ਫਸਲਾਂ ਦੇ ਦਾਣੇ ਜੋ ਵੇਲੇ ਨਾਲ ਸਾਂਭੇ ਜਾਣ, ਸਾਰਾ ਸਾਲ ਖਾਣੇ ਜੋ। ਫਸਲਾਂ ਬਚਾਈ ਰੱਖੀ ਮੌਸਮ ਖਰਾਬ ਤੋਂ, ਸੁੱਖ ਦਾ ਸੁਨੇਹਾ ਰੱਬਾ ਆਉਂਦਾ ਰਹੇ ਪੰਜਾਬ ਤੋਂ, ਸੁੱਖ ਦਾ ਸੁਨੇਹਾ।
ਇਹ ਭਾਜੀ ਪਹਿਲੀ ਵਾਰੀ ਇਤਿਹਾਸ 'ਚ ਹੋਇਆ ਜੀ ਕਿ ਡੇਰਾ ਬਾਬਾ ਨਾਨਕ ਸਾਰੇ ਇਲਾਕੇ ਨੂੰ ਗੋਭੀ ਖਵਾਉਣ ਵਾਲਾ ਵੱਡੇ ਵੱਡੇ ਸ਼ਹਿਰਾਂ ਤੱਕ ਆਪ ਵੇਖਣ ਡਿਆ ਮੁੱਲ ਖਾਣ ਨੂੰ।
ਪਹਿਲੀ ਵਾਰੀ ਹੋਇਆ ਜੀ
ਮਾਵਾਂ ਦੀਆਂ ਅੱਖਾਂ ਵਿੱਚੋਂ ਹੰਝੂ ਕਦੇ ਚੋਣ ਨਾ, ਪੁੱਤਾਂ ਦੀਆਂ
ਅਸੀਂ ਹੁਣ ਪਰਿਵਾਰਾਂ ਦੀ ਲੋੜ ਮੁਤਾਬਕ ਇਹਨੂੰ ਹੋਰ ਵੱਡਾ ਕਰਾਂਗੇ। ਜਿੱਦਾਂ ਇਹਦੇ 'ਚ ਚੌਲ ਕਿੱਲੋ ਕਿੱਲੋ ਆ ਜਾਂ ਦੋ ਕਿਲੋ ਆ, ਉਹਨੂੰ ਅਸੀਂ ਹੋਰ ਦੋ ਕਿਲੋ ਕਰਾਂਗੇ ਜਾਂ ਆਟੇ ਨੂੰ ਵਧਾਵਾਂਗੇ।
ਸਲਾਬ ਚੋਂ ਸੁੱਖ ਦਾ ਸੁਨੇਹਾ ਰੱਬਾ ਆਉਂਦਾ ਰਹੇ ਪੰਜਾਬ ਤੋਂ।
ਮੈਂ ਧੰਨਵਾਦ ਕਰਦਾ khalsa aid ਦੇ ਮੁਖੀ ਭਾਈ ravi singh khalsa ਜੀ ਦਾ, ਤੇ ਮੈਂ ਸੀਸ ਝੁਕਾਉਂਦਾ ਜਿੰਨੇ ਉਹਦੇ ਭਾਈ khalsa aid ਦੇ ਸਿੰਘ ਖੜੇ ਨੇ ਇਸ ਬੰਨ੍ਹ ਤੇ।